ਮੇਰੀ ਇੱਕ ਗੱਲ ਸੁਣ ਲਓ, ਅੱਜ ਆਖਰੀ ਵਾਰੀ ਕਹਿਣਾ ਤੁਹਾਨੂੰ, ਮੈਂ ਬਿਮਾਰ ਬੰਦਾ ਆ, ਗਲਾ ਮੇਰਾ ਪੱਕਿਆ ਹੋਇਆ, ਖੰਘ ਆਉਣ ਦੀ ਆ, ਬੁਖਾਰ ਮੈਨੂੰ ਚੜਿਆ ਹੋਇਆ, ਮੂੰਹ ਤੋਂ ਦਿਖਦਾ ਹੀ ਹੋਣਾ ਆ, ਤੇ ਤਾਂ ਵੀ ਤੁਹਾਡੇ ਲਈ ਮੈਂ ਅੱਜ ਦੀ ਵੀਡੀਓ ਬਣਾ ਰਿਹਾ ਆ। ਆ ਲਾਸਟ ਵਾਰੀ ਦੇਖਣਾ ਆ, ਜੇ ਅੱਜ ਦੀ ਵੀਡੀਓ ਉੱਤੇ ਇੱਕ ਲੱਖ ਵਿਊ ਨਾ ਆਏ, ਆਪਾਂ ਕੱਲ ਤੋਂ ਵੀਡੀਓ ਨਹੀਂ ਬਣਾਉਣੀ। ਫੇਰ ਨਾ ਕਿਹੋ ਕਿ ਚੰਗੀਆਂ ਵੀਡੀਓ ਨਹੀਂ ਆਉਂਦੀਆਂ YouTube ਤੇ। ਆ ਸੁਣੀ ਜਾਓ ਆ ਗਾਲਾਂ ਗੂਲਾਂ ਕੱਢਣ ਵਾਲਿਆਂ ਨੂੰ, ਆਪਾਂ ਨਹੀਂ ਵੀਡੀਓ ਬਣਾਉਂਦੇ। ਹੁਣ ਆਹ ਵਾਲੀ ਗੱਲ ਸੁਣ ਕੇ ਜਾਂ ਤਾਂ ਤੁਹਾਨੂੰ ਹਾਸਾ ਆਇਆ ਹੋਣਾ ਜਾਂ ਖਿਝ ਚੜੀ ਹੋਣੀ ਆ ਵੀ ਆਹ ਕੀ ਜੱਬਲੀਆਂ ਕੁੱਟੀ ਜਾਂਦਾ, ਕਿਸੇ ਨੂੰ ਘੰਟਾ ਫਰਕ ਨਹੀਂ ਪੈਂਦਾ ਕਿ ਮੈਂ ਕੋਈ ਵੀਡੀਓ ਲੈ ਕੇ ਆਵਾਂ ਜਾਂ ਨਾ ਲੈ ਕੇ ਆਵਾਂ। ਸੋ ਅੱਜ ਦੀ ਵੀਡੀਓ ਮੈਂ ਇੱਦਾਂ ਕਿਉਂ ਸਟਾਰਟ ਕੀਤੀ, ਇਹਦੇ ਉੱਤੇ ਆਪਾਂ ਬਾਅਦ ਵਿੱਚ ਆਉਂਦੇ ਆ। ਵੈਸੇ ਮੈਂ ਸੱਚੀ ਬਿਮਾਰ ਆ, ਮੈਂ ਆਹ ਦੇਖ ਲਓ ਸ਼ਹਿਦ ਕੋਲ ਹੀ ਰੱਖੀ ਬੈਠਾ ਆ ਤੇ ਗਲਾ ਖਰਾਬ ਆ, ਬੋਲਿਆ ਚੰਗੀ ਤਰ੍ਹਾਂ ਜਾਂਦਾ ਨਹੀਂ, ਉਹ ਜਦੋਂ ਮਾੜੀ ਜਿਹੀ ਖੰਘ ਚੜਦੀ ਆ ਮੈਂ ਸ਼ਹਿਦ ਚੱਟ ਲੈਂਦਾ। ਪਰ ਅੱਜ ਦੀ ਵੀਡੀਓ ਬਣਾਉਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਸੀ। ਉਹਦਾ ਵੱਡਾ ਕਾਰਨ ਇਹ ਆ ਕਿ ਅੰਬਰਦੀਪ ਸਿੰਘ ਤੇ ਉਹਦਾ ਪੁੱਤ ਲਕਸ਼, ਇਹਨਾਂ ਦੇ ਘਰ ਦੇ ਹਾਲਾਤ ਅੱਜ ਇਹੋ ਜਿਹੇ ਹੋਏ ਪਏ ਆ ਕਿ ਦੋਨੇ ਪੇ ਪੁੱਤ ਰੱਸਾ ਵੱਟੀ ਬੈਠੇ ਆ। ਦੇਖਣਾ ਇਹ ਹੋਵੇਗਾ ਕਿ ਦੋਹਾਂ ਵਿੱਚੋਂ ਫਾਹਾ ਕੌਣ ਲੈਂਦਾ ਪਹਿਲਾਂ। ਹੁਣ ਇੱਕ ਗੱਲ ਤਾਂ ਮੈਂ ਵੀ ਮੰਨਦਾ ਆ ਕਿ ਅੰਬਰਦੀਪ ਭਾਜੀ ਨੇ ਲਕਸ਼ ਨੂੰ ਲਾਂਚ ਕਰਨ ਵਿੱਚ ਥੋੜੀ ਜਿਹੀ ਕਾਹਲੀ ਦਿਖਾ ਦਿੱਤੀ, ਹਲੇ ਹੋਰ ਮਿਹਨਤ ਕਰਨ ਦੀ ਜ਼ਰੂਰਤ ਸੀ। ਪਰ ਜੇ ਦੂਜੇ ਬੰਨੇ ਦੇਖਿਆ ਜਾਵੇ, ਉਹਦੇ ਵਿੱਚ ਸਾਡਾ ਕੀ ਘਾਟਾ? ਫਿਲਮ ਮੇਕਰਾਂ ਦੀ ਫਿਲਮ, ਫਿਲਮ ਮੇਕਰਾਂ ਦਾ ਪੈਸਾ, ਫਿਲਮ ਮੇਕਰਾਂ ਦਾ ਰਿਸਕ ਤੇ ਫਿਲਮ ਮੇਕਰਾਂ ਦਾ ਹੀ ਐਕਸਪੈਰੀਮੈਂਟ, ਉਹਦੇ ਵਿੱਚ ਸਾਡਾ ਕੀ ਗਿਆ? ਅੱਜ ਕੱਲ੍ਹ ਪੰਜਾਬੀਆਂ ਦਾ ਹਾਲ ਕੋਈ ਸਮਝਦਾਰਾਂ ਵਾਲਾ ਨਹੀਂ ਹੈਗਾ, ਕੋਈ ਘੈਂਟ ਜੀ ਕੌਮ ਵਾਲਾ ਨਹੀਂ ਹੈਗਾ। ਅੱਜ ਦੀ ਡੇਟ ਵਿੱਚ ਜੇ ਪੰਜਾਬੀਆਂ ਨੂੰ ਧਿਆਨ ਨਾਲ ਦੇਖਿਆ ਜਾਵੇ ਤਾਂ ਪੰਜਾਬੀ ਕੌਮ ਇੱਕ ਗਿਰਝਾਂ ਦੀ ਤਰ੍ਹਾਂ ਕੰਮ ਕਰ ਰਹੀ ਆ ਕਿ ਕੋਈ ਵੀ ਕਮਜ਼ੋਰ ਜੀ ਕੜੀ ਦਿਖਦੀ ਆ, ਕਮਜ਼ੋਰ ਬੰਦਾ ਦਿਖਦਾ, ਉਹਦੇ ਉੱਤੇ ਟੁੱਟ ਪਵੋ, ਹਰ ਪਾਸਿਓਂ ਉਹਨੂੰ ਦਬਾਉਣਾ ਸ਼ੁਰੂ ਕਰ ਦਿਓ, ਉਹਨੂੰ ਨੋਚਣਾ ਸ਼ੁਰੂ ਕਰ ਦਿਓ। ਇੱਕ ਪ੍ਰੈਸ ਕਾਨਫਰੰਸ ਹੁੰਦੀ ਆ, ਉੱਥੇ ਲਕਸ਼ ਨੂੰ ਪਹਿਲੀ ਵਾਰ ਮੀਡੀਆ ਦਾ ਸਾਹਮਣਾ ਕਰਨ ਦਾ ਮੌਕਾ ਮਿਲਦਾ ਹੈ ਜਾਂ ਉਹਨੂੰ ਕਰਨਾ ਪੈਂਦਾ ਆ। ਲਕਸ਼ ਬਹੁਤ ਹੀ ਜ਼ਿਆਦਾ ਘਬਰਾਇਆ ਹੁੰਦਾ ਆ, ਉਹ ਥੋੜ੍ਹੇ ਜਿਹੇ ਉਹਦੀ ਬੋਡੀ ਲੈਂਗੁਏਜ ਵੀ ਕੁਝ ਕੁ ਹੋਰ ਤਰ੍ਹਾਂ ਦੀ ਹੋਈ ਹੁੰਦੀ ਆ ਤੇ ਕੁਝ ਕੁ ਉਹ ਐਕਸਪ੍ਰੈਸ਼ਨ ਇਦਾਂ ਦੇ ਦੇ ਦਿੰਦਾ ਜਿਸ ਤੋਂ ਬਾਅਦ ਸਾਡੇ ਪੰਜਾਬੀਆਂ ਨੇ ਉਹਨਾਂ ਨੂੰ ਬਿਨਾਂ ਕੁਝ ਸੋਚੇ ਬਿਨਾਂ ਸਮਝੇ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ। ਇਹ ਟੈਂਪੂ ਆ, ਇਹ ਸ਼ੱਕਾ ਆ, ਇਹ ਫਲਾਨਾ ਆ, ਇਹ ਧਮਕਾਨਾ ਆ। ਹੁਣ ਨਾ ਤਾਂ ਇਹ ਲੋਕ ਲਕਸ਼ ਦੇ ਨਾਲ ਪੜ੍ਹੇ ਹੋਏ ਆ, ਨਾ ਉਹਦੇ ਨਾਲ ਜੰਮੇ ਹੋਏ ਆ ਤੇ ਨਾ ਹੀ ਉਹਦੇ ਪਿੰਡ ਦੇ ਆ, ਨਾ ਹੀ ਸ਼ਹਿਰ ਦੇ ਆ, ਤੇ ਇੱਥੋਂ ਤੱਕ ਇਹਨਾਂ ਨੇ ਕਦੇ ਲਕਸ਼ ਨੂੰ ਅੱਜ ਤੋਂ ਪਹਿਲਾਂ ਦੇਖਿਆ ਵੀ ਨਹੀਂ ਹੋਊਗਾ। ਪਰ ਇਹਨਾਂ ਨੇ ਕਹਿਣਾ ਸ਼ੁਰੂ ਕਰਤਾ ਵੀ ਹਾਂ ਇਹ ਹੈ, ਉਹ ਹੈ ਜਾਂ ਨਹੀਂ ਹੈ ਇਹਦੇ ਬਾਰੇ ਨਾ ਮੈਨੂੰ ਪਤਾ ਨਾ ਤੁਹਾਨੂੰ ਪਤਾ। ਹੁਣ ਥੋੜ੍ਹਾ ਜਿਹਾ ਪਿੱਛੇ ਨੂੰ ਚਲੋ, ਜਦੋਂ ਲਕਸ਼ ਹਜੇ ਮਾਈਕ ਉੱਤੇ ਨਹੀਂ ਆਇਆ, ਉਹ ਜਦੋਂ ਪਿੱਛੇ ਖੜਾ ਹੁੰਦਾ ਆ, ਉੱਥੇ ਉਹਦੀ ਬੋਡੀ ਲੈਂਗੁਏਜ ਨੂੰ ਦੇਖ ਕੇ ਆਪਾਂ ਦੋ ਚੀਜ਼ਾਂ ਦੇ ਸੰਕੇਤ ਲੈ ਸਕਦੇ ਹਾਂ। ਉਹਦੀ ਬੋਡੀ ਲੈਂਗੁਏਜ ਇਹ ਸੰਕੇਤ ਕਰਦੀ ਆ ਜਾਂ ਤਾਂ ਉੱਥੇ ਬਹੁਤ ਜ਼ਿਆਦਾ ਐਕਸਾਈਟਡ ਵਾ ਜਾਂ ਬਹੁਤ ਜ਼ਿਆਦਾ ਨਰਵਸ ਆ। ਪਰ ਜਿੱਥੋਂ ਤੱਕ ਮੈਨੂੰ ਲੱਗਦਾ ਆ ਕਿ ਉਹ ਉਨਾ ਜ਼ਿਆਦਾ ਨਰਵਸ ਨਹੀਂ ਹੈਗਾ, ਉਹ ਐਕਸਾਈਟਡ ਲੋੜ ਤੋਂ ਜ਼ਿਆਦਾ ਹੋ ਚੁੱਕਾ ਆ ਤੇ ਜਦੋਂ ਹੀ ਉਹ ਮਾਈਕ ਤੇ ਆਉਂਦਾ ਆ, ਉਹ ਆਪਣੇ ਹਾਵ ਭਾਵ ਖੋ ਬੈਠਦਾ, ਉਹਨੂੰ ਕੁਝ ਨਹੀਂ ਪਤਾ ਲੱਗਦਾ ਕਿ ਉਹ ਕੀ ਬੋਲ ਰਿਹਾ ਆ, ਕੀ ਬੋਲਣਾ ਚਾਹੁੰਦਾ ਆ ਜਾਂ ਉਹ ਕਿਹੋ ਜਿਹੀ ਆਪਣੀ ਬੋਡੀ ਲੈਂਗੁਏਜ ਨੂੰ ਚਲਾ ਰਿਹਾ ਆ। ਪਰ ਜਦੋਂ ਇਹ ਵੀਡੀਓ ਸਾਡੇ ਸਾਹਮਣੇ ਆਉਂਦੀ ਆ ਤਾਂ ਅਸੀਂ ਬਿਨਾਂ ਕੁਝ ਸੋਚੇ ਸਮਝੇ ਜਾਣੇ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਆ, ਬੋਲਣਾ ਸ਼ੁਰੂ ਕਰ ਦਿੱਤਾ ਆ। ਭਾਵੇਂ ਸਾਨੂੰ ਇਸ ਚੀਜ਼ ਦਾ ਰੱਤੀ ਭਰ ਫਰਕ ਨਹੀਂ ਪੈਂਦਾ ਕਿ ਸਾਡੇ ਕੀਤੇ ਹੋਏ ਕਮੈਂਟਾਂ ਦਾ ਫਰਕ ਅਗਲੇ ਬੰਦੇ ਉੱਤੇ ਕਿਹੋ ਜਿਹਾ ਪੈ ਰਿਹਾ। ਤੇ ਇੱਕ ਗੱਲ ਮੈਂ ਹੋਰ ਗਾਰੰਟੀ ਨਾਲ ਵੀ ਕਹਿ ਦਿੰਦਾ, ਇਹੋ ਜਿਹੇ ਕਮੈਂਟ ਸਿਰਫ ਉਹੀ ਲੋਕ ਕਰ ਰਹੇ ਆ ਜਿਨ੍ਹਾਂ ਨੇ ਹਾਲੇ ਤੱਕ Mithde ਮੂਵੀ ਇੱਕ ਵਾਰ ਵੀ ਨਹੀਂ ਦੇਖੀ। ਇੱਥੋਂ ਤੱਕ ਮੈਨੂੰ ਲੱਗਦਾ ਕਿ ਉਹਨਾਂ ਨੇ ਟ੍ਰੇਲਰ ਤੱਕ ਵੀ ਨਹੀਂ ਦੇਖਿਆ ਹੋਊਗਾ। ਮੈਂ ਦੇਖ ਕੇ ਆਇਆ, ਮੈਨੂੰ ਇੱਕ ਪਰਸੈਂਟ ਵੀ ਇਹੋ ਜਿਹਾ ਕੁਝ ਵੀ ਉੱਥੇ ਨਹੀਂ ਨਜ਼ਰ ਆਇਆ ਮੂਵੀ ਦੇ ਅੰਦਰ ਕਿ ਜਿੱਥੇ ਲਕਸ਼ ਵਿੱਚ ਕੁਝ ਇਹੋ ਜਿਹਾ ਇਹੋ ਜਿਹੀ ਬੋਡੀ ਲੈਂਗੁਏਜ ਦੇਖੀ ਹੋਵੇ ਜਾਂ ਕੋਈ ਲੱਗੇ ਵੀ ਹਾਂ ਇਹ ਇਹਦੇ ਹਾਰਮੋਨਸ ਥੋੜ੍ਹੇ ਜਿਹੇ ਗਲਤ ਮਲਤ ਹੈਗੇ ਆ। ਹਾਂ, ਅਸਲੀਅਤ ਵਿੱਚ ਹੈਗੇ ਆ ਜਾਂ ਨਹੀਂ ਹੈਗੇ ਮੈਨੂੰ ਨਹੀਂ ਇਹਦੇ ਬਾਰੇ ਪਤਾ, ਪਰ ਮੂਵੀ ਵਿੱਚ ਕਿਤੇ ਵੀ ਨਹੀਂ ਲੱਗਾ। ਹੁਣ ਇੱਥੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਮੂਵੀ ਵਿੱਚ ਤਾਂ ਰੀਟੇਕ ਹੋ ਜਾਂਦੇ ਆ, ਡਾਇਰੈਕਟਰ ਦੇ ਸਿਰ ਤੇ ਹੁੰਦਾ ਹੈ ਕਿ ਉਹਨੇ ਕਿਹੜੇ ਬੰਦੇ ਨੂੰ ਕਿਵੇਂ ਦਿਖਾਉਣਾ, ਪਰ ਕੁਝ ਵੀ ਹੋਵੇ, ਪਰ ਜੋ ਅਸਲੀਅਤ ਹੁੰਦੀ ਆ ਉਹ ਦਿਖ ਹੀ ਜਾਂਦੀ ਆ, ਭਾਵੇਂ ਰੀਟੇਕ ਸੌ ਕਿਉਂ ਨਾ ਲੈ ਲਓ। ਤੇ ਦੂਜੀ ਗੱਲ, ਮੰਨ ਲਓ ਕਿ ਉਹ ਅਸਲੀਅਤ ਵਿੱਚ ਇਹੋ ਜਿਹਾ ਹੈਗਾ ਵੀ ਆ ਤਾਂ ਉਹਦਾ ਸਾਨੂੰ ਕੀ ਘਾਟਾ ਹੋਵੇ, ਹੋਰ ਵੀ ਬਥੇਰੇ ਹੈਗੇ ਆ। ਦਰਅਸਲ ਸਾਡੀ ਪ੍ਰੋਬਲਮ ਪਤਾ ਕੀ ਆ, ਅਸੀਂ ਗੱਲ ਨੂੰ ਕਦੇ ਸਮਝਦੇ ਨਹੀਂ। ਲੱਖੇ ਸਿਧਾਣੇ ਨੇ ਵੀ ਇਹਦੇ ਉੱਤੇ ਪੋਡਕਾਸਟ ਦਿੱਤਾ ਸੀਗਾ ਤੇ ਮੈਂ ਵੀ ਪਿਛਲੀ ਵੀਡੀਓ ਵਿੱਚ ਬੋਲਿਆ ਸੀਗਾ। ਦੇਖੋ, ਕਿਸੇ ਵੀ ਬੰਦੇ ਦਾ ਉਹਨਾਂ ਦੀ ਪਰਸਨਲ ਲਾਈਫ ਦੇ ਨਾਲ ਕੋਈ ਵੀ ਲੈਣ ਦੇਣ ਨਹੀਂ ਹੋਣਾ ਚਾਹੀਦਾ। ਮੈਨੂੰ ਖੁਦ ਇਹੋ ਜਿਹੇ ਲੋਕਾਂ ਨਾਲ ਕੋਈ ਵੀ ਪ੍ਰੋਬਲਮ ਨਹੀਂ ਹੈਗੀ ਜਿਹੜੇ ਜਿਨ੍ਹਾਂ ਦੇ ਹਾਰਮੋਨ ਗਲਤ ਮਲਤ ਹੁੰਦੇ ਆ। ਮੈਨੂੰ ਪ੍ਰੋਬਲਮ ਉਹਨਾਂ ਲੋਕਾਂ ਨਾਲ ਆ ਜਿਹੜੇ ਇਸ ਚੀਜ਼ ਨੂੰ ਪ੍ਰਮੋਟ ਕਰਦੇ ਆ। ਉਹਦੇ ਨਾਲ ਕੀ ਹੁੰਦਾ ਆ, ਜਿਹੜੇ ਲੋਕ ਇਹੋ ਜਿਹੀਆਂ ਵੀਡੀਓਜ਼ ਆ ਕੇ ਮੋਟੀਵੇਟ ਕਰਦੇ ਆ ਵੀ ਤੁਸੀਂ ਹੈਗੇ ਆ ਤਾਂ ਰਹੋ, ਤੁਸੀਂ ਖੁੱਲ੍ਹ ਕੇ ਲੋਕਾਂ ਮੂਹਰੇ ਆਓ। ਹੁਣ ਉਹਨਾਂ ਵੀਡੀਓਜ਼ ਨੂੰ ਛੋਟੇ ਨਿਆਣੇ ਵੀ ਦੇਖਦੇ ਆ ਜਿਹੜੇ ਅਸਲੀਅਤ ਵਿੱਚ ਇਹੋ ਜਿਹੇ ਨਹੀਂ ਹੈਗੇ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਐਦਾਂ ਹੋਣਾ ਜ਼ਿਆਦਾ ਵਧੀਆ ਆ, ਉਹ ਹੋ ਸਕਦਾ ਕਿ ਊਈਂ ਬਣ ਜਾਣ। ਅਸੀਂ ਉਸ ਚੀਜ਼ ਦੇ ਖਿਲਾਫ ਹਾਂ, ਜਿਹੜੇ ਕੁਦਰਤੀ ਆ ਉਹਨਾਂ ਦੇ ਖਿਲਾਫ ਅਸੀਂ ਨਹੀਂ ਹੈਗਾ। ਹੋ ਸਕਦਾ ਕੱਲ੍ਹ ਨੂੰ ਮੇਰਾ ਕੋਈ ਨਿਆਣਾ ਹੋ ਜਾਵੇ, ਤੁਹਾਡਾ ਹੋ ਜਾਵੇ, ਆਪਾਂ ਕਿਉਂ ਨਹੀਂ ਰੱਬ ਤੋਂ ਡਰਦੇ? ਠੀਕ ਆ, ਸਾਡੇ ਵਿੱਚ ਜਾਗਰੂਕਤਾ ਹੋਣੀ ਚਾਹੀਦੀ ਆ ਵੀ ਅਸੀਂ ਇਹੋ ਜਿਹੇ ਲੋਕਾਂ ਨੂੰ ਐਕਸੈਪਟ ਕਰੀਏ ਜਿਹੜੇ ਨੈਚੁਰਲ ਵਾ, ਪਰ ਜਿਹੜੇ ਨੈਚੁਰਲ ਨਹੀਂ ਹੈਗੇ ਉਹ ਜਾਣ ਬੁੱਝ ਕੇ ਨਾ ਬਣ ਜਾਣ, ਉਹਨਾਂ ਨੂੰ ਰੋਕਣਾ ਹੈ। ਤੇ ਹੁਣ ਮੈਂ ਇੱਕ ਬੇਨਤੀ ਹਰਦੀਪ ਭਾਜੀ ਨੂੰ ਵੀ ਕਰਨਾ ਚਾਹੁੰਦਾ ਕਿ ਭਾਜੀ ਯਾਰ ਬੱਸ ਕਰੋ, ਆਹ ਸਿੰਪੀ ਵਾਲਾ ਕਾਰਡ ਹੋਰ ਕਿੰਨਾ ਕੁ ਖੇਡਣਾ ਆ ਯਾਰ। ਪਹਿਲੀ ਪੰਜਾਬੀ ਮੂਵੀ ਹੋਣੀ ਆ ਜਿਹੜੀ ਕਿਸੇ ਨੇ ਰੋ ਰੋ ਕੇ ਚਲਾਈ। ਜਿੱਦਣ ਦਾ ਮੂਵੀ ਦਾ ਟ੍ਰੇਲਰ ਰਿਲੀਜ਼ ਹੋਇਆ ਵਾ ਉਦਣ ਤੋਂ ਹੀ ਰੋਣਾ ਸ਼ੁਰੂ ਕਰ ਦਿੱਤਾ ਵੱਖ-ਵੱਖ ਮੁੱਦਿਆਂ ਉੱਤੇ। ਇੱਕ ਟਾਈਮ ਤੇ ਜਦੋਂ ਭਾਜੀ ਨੇ ਇੱਕ ਦੋ ਪੋਡਕਾਸਟ ਕੀਤੇ ਸੀ, ਉੱਥੇ ਵਾਲੀ ਗੱਲ ਕੀਤੀ, ਉਹ ਜੈਨੂਅਨ ਜਿਹੀ ਲੱਗਦੀ ਸੀਗੀ। ਮੈਂ ਵੀ ਸੋਚਦਾ ਸੀ ਹਾਂ ਸ਼ਾਇਦ ਸੱਚੀ ਮੁੱਚੀ ਭਾਜੀ ਨਾਲ ਧੱਕਾ ਹੋ ਰਿਹਾ ਹੋਵੇਗਾ। ਪਰ ਜਦੋਂ ਹਰ ਇੱਕ ਚੀਜ਼ ਦੇ ਉੱਤੇ ਜਾ ਕੇ ਬੋਲੀ ਜਾਣਾ, ਹਰੇਕ ਸਕਰੀਨ ਤੇ ਉਸ ਚੀਜ਼ ਨੂੰ ਮੁੱਦਾ ਹੀ ਬਣਾ ਲੈਣਾ, ਲੋਕਾਂ ਦੇ ਦਿਮਾਗ ਵਿੱਚ ਇਹ ਚੀਜ਼ ਬਿਠਾ ਦਿੱਤੀ ਕਿ ਮੇਰੇ ਨਾਲ ਧੱਕਾ ਹੋਇਆ। ਦਰਅਸਲ ਗੱਲ ਪਤਾ ਕੀ ਆ ਮੇਨ, ਹੁਣ ਇਹ ਸਾਰਿਆਂ ਨੂੰ ਪਤਾ ਆ ਕਿ ਜਦੋਂ ਈਦ ਆਉਂਦੀ ਆ, ਹਰੇਕ ਸਾਲ ਈਦ ਆਉਂਦੀ ਆ, ਤੇ ਉਦੋਂ ਬਾਲੀਵੁੱਡ ਦੀਆਂ ਜਾਂ ਸਾਊਥ ਦੀਆਂ ਵੱਡੀਆਂ ਮੂਵੀਆਂ ਰਿਲੀਜ਼ ਹੁੰਦੀਆਂ ਆ। ਤੇ ਸ਼ਾਇਦ ਉਨੱਤੀ ਤੀਹ ਤਰੀਕ ਦੀ ਈਦ ਵਾ ਤੇ ਇੱਕੀ ਤਰੀਕ ਇਸ ਮੂਵੀ ਦੀ ਰਿਲੀਜ਼ਿੰਗ ਡੇਟ ਰੱਖੀ ਹੋਈ ਸੀਗੀ। ਇਸ ਚੀਜ਼ ਤੋਂ ਡਰਦੇ ਹੋਏ ਫਿਲਮ ਮੇਕਰਾਂ ਨੇ ਅਸਲ ਵਿੱਚ ਚੌਦਾਂ ਡੇ ਤਰੀਕ ਰੱਖੀ ਸੀਗੀ ਵੀ ਤਾਂ ਜੋ ਸਾਡੀ ਫਿਲਮ ਘੱਟੋ ਘੱਟ ਦਸ ਦਿਨ ਤਾਂ ਮਿਲ ਜਾਣ, ਕਿਉਂਕਿ ਜਦੋਂ ਵੀ ਕੋਈ ਵੱਡੀ ਮੂਵੀ ਰਿਲੀਜ਼ ਹੋਣੀ ਹੁੰਦੀ ਆ ਉਹ ਤੋਂ ਇੱਕ ਹਫ਼ਤਾ ਪਹਿਲਾਂ ਜਿਹੜੀ ਵੀ ਮੂਵੀ ਲੱਗਦੀ ਆ, ਇਤਿਹਾਸ ਗਵਾਹ ਆ, ਉਹ ਕਦੇ ਵੀ ਨਹੀਂ ਚੱਲਦੀ, ਚਾਹੇ ਕਿੰਨੀ ਵੀ ਵਧੀਆ ਕਿਉਂ ਨਾ ਬਣੀ ਹੋਵੇ, ਕਿੰਨੀ ਵੀ ਪ੍ਰਮੋਸ਼ਨ ਕਿਉਂ ਨਾ ਹੋਵੇ, ਕਿਉਂਕਿ ਲੋਕ ਵੇਟ ਕਰਦੇ ਆ, ਆਪਣਾ ਪੈਸਾ ਵੀ ਬਚਾਉਂਦੇ ਆ ਤੇ ਇਹ ਚੀਜ਼ ਦਾ ਵੀ ਵੇਟ ਕਰਦੇ ਆ, ਕੋਈ ਗੱਲ ਨਹੀਂ ਅਗਲੇ ਹਫ਼ਤੇ ਜਾਵਾਂਗੇ ਤਾਂ ਉਹ ਵੱਡੀ ਮੂਵੀ ਦੇਖ ਕੇ ਆਵਾਂਗੇ, ਸਲਮਾਨ ਖਾਨ ਦੀ, ਸ਼ਾਹਰੁਖ ਖਾਨ ਦੀ, ਏ ਬੀ ਸੀ ਡੀ ਜਿਹਦੀ ਮਰਜ਼ੀ। ਇਸ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਪੰਦਰਾਂ ਦਿਨ ਦਿੱਤੇ ਸੀ, ਕਿਸੇ ਨਾਲ ਕੰਪੀਟੀਸ਼ਨ ਨਹੀਂ ਸੀ ਦਿੱਤਾ। ਕਿਉਂਕਿ ਹੁਣ ਇਹ ਵੀ ਸਵਾਲ ਹੋਊਗਾ ਵੀ ਹਾਂ ਇਹ ਜਿਹੜੀ ਵੀ ਵੱਡੀ ਮੂਵੀ ਆਉਣੀ ਸੀ ਇਹ ਤੋਂ ਬਾਅਦ ਉਹ ਤੋਂ ਬਾਅਦ ਕਰ ਲੈਂਦੇ, ਉਸ ਤੋਂ ਬਾਅਦ ਵੀ ਪੰਗਾ ਸੀ। ਹੁਣ ਜਦੋਂ ਵੱਡੀ ਮੂ ਵੱਡੀ ਮੂਵੀ ਰਿਲੀਜ਼ ਹੁੰਦੀ ਆ, ਉਹ ਇੱਕ ਮੰਥ ਕਿਸੇ ਨੂੰ ਚੱਲਣ ਹੀ ਨਹੀਂ ਦਿੰਦੀ। ਤੇ ਅੱਗੇ ਅਪ੍ਰੈਲ ਵਿੱਚ ਸਾਡੀਆਂ ਪੰਜਾਬੀ ਇੰਡਸਟਰੀ ਦੀਆਂ ਬਹੁਤ ਵੱਡੀਆਂ ਵੱਡੀਆਂ ਮੂਵੀਆਂ ਰਿਲੀਜ਼ ਹੋਣ ਜਾ ਰਹੀਆਂ, ਅਕਾਲ ਹੋਣ ਜਾ ਰਹੀ ਆ, ਹੋਰ ਕਿੰਨੀਆਂ ਹੈ, ਡੇਟ ਮਿਲ ਜੂਗੀ ਕਿਸੇ ਨੂੰ? ਕਦੇ ਹੋ ਹੀ ਨਹੀਂ ਸਕਦਾ। ਦਰਅਸਲ ਸਾਡੇ ਪੰਜਾਬੀ ਇਸ ਗੱਲ ਨੂੰ ਤਾਂ ਕਰਕੇ ਸਮਝ ਨਹੀਂ ਪਾਏ ਕਿਉਂਕਿ Mithde ਮੂਵੀ ਦੇ ਫਿਲਮ ਮੇਕਰ ਆਪਣੀ ਪ੍ਰਮੋਸ਼ਨ ਸਹੀ ਢੰਗ ਨਾਲ ਨਹੀਂ ਕਰ ਪਾਏ। ਉਹ ਲੋਕਾਂ ਨੂੰ ਆਪਣੀ ਸਫਾਈ ਵਿੱਚ ਇਹ ਦੱਸ ਨਹੀਂ ਪਾ ਰਹੇ ਸੀ ਕਿ ਅਸੀਂ ਆਪਣੀ ਫਿਲਮ ਪਹਿਲਾਂ ਕਿਉਂ ਰਿਲੀਜ਼ ਕੀਤੀ ਜਾਂ ਅਸੀਂ ਬਾਅਦ ਵਿੱਚ ਕਿਉਂ ਨਹੀਂ ਸੀ ਕਰ ਸਕਦੇ। ਤੇ ਉਹ ਉਧਰੋਂ ਹਰਦੀਪ ਭਾਜੀ ਨੇ ਲਗਾਤਾਰ ਇੱਕੋ ਚੀਜ਼ ਉੱਤੇ ਰੱਟਾ ਮਾਰਿਆ ਤੇ ਉਹ ਲੋਕਾਂ ਨੂੰ ਲੱਗਾ ਕਿ ਹਾਂ ਯਾਰ ਸੱਚੀ ਇਹਦੇ ਵਿੱਚ ਸਮਥਿੰਗ ਰੋਂਗ ਹੈਗਾ ਆ, ਇਹਦੇ ਵਿੱਚ ਗਲਤੀ ਨਾ ਤਾਂ ਤੁਹਾਡੀ ਪੰਜਾਬੀਆਂ ਦੀ ਆ, ਨਾ ਹਰਦੀਪ ਭਾਜੀ ਦੀ ਆ, ਇਹਦੇ ਵਿੱਚ ਗਲਤੀ ਹੈ ਫਿਲਮ ਮੇਕਰਾਂ ਦੀ ਜਿਹੜੇ ਆਪਣੀ ਫਿਲਮ ਦੀ ਪ੍ਰਮੋਸ਼ਨ ਚੰਗੀ ਤਰ੍ਹਾਂ ਨਹੀਂ ਕਰ ਪਾ ਰਹੇ ਸੀ। ਜਿਸ ਕਾਰਨ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸੀ ਉਹਦੀ ਸਫਾਈ ਨਹੀਂ ਲੋਕਾਂ ਸਾਹਮਣੇ ਰੱਖ ਪਾ ਰਹੇ। ਤੁਸੀਂ ਸੋਚ ਕੇ ਦੇਖੋ ਕਿ ਉਹਨਾਂ ਨੇ ਅੱਜ ਤੱਕ ਇਸ ਮੂਵੀ ਦੇ ਖਿਲਾਫ ਕੋਈ ਵੀ ਗੱਲ ਨਹੀਂ ਕੀਤੀ। ਜੇ ਉਹ ਚਾਹੁੰਦੇ ਤਾਂ ਇਹਨੂੰ ਕੰਟਰੋਵਰਸੀ ਬਣਾ ਸਕਦੇ ਸੀ, ਪਰ ਉਹਨਾਂ ਨੇ ਨਹੀਂ ਬਣਾਇਆ। ਚਲੋ ਇੱਕ ਗੱਲ ਮੰਨ ਵੀ ਲੈਂਦੇ ਆ ਕਿ ਹਰਦੀਪ ਭਾਜੀ ਨਾਲ ਧੱਕਾ ਹੋਇਆ ਕਿ ਇੱਕੋ ਡੇਟ ਨੂੰ ਦੋ ਮੂਵੀਆਂ ਰਿਲੀਜ਼ ਨਹੀਂ ਸੀ ਹੋਣੀਆਂ ਚਾਹੀਦੀਆਂ, ਮੰਨ ਲਿਆ। ਪਰ ਮੂਵੀ ਰਿਲੀਜ਼ ਹੋਣ ਤੋਂ ਬਾਅਦ ਫੇਰ ਕੀ ਪ੍ਰੋਬਲਮ ਆ ਗਈ? ਉਸ ਤੋਂ ਬਾਅਦ ਵੀ ਸਿੰਪਥੀ ਵਾਲਾ ਕਾਰਡ ਨਹੀਂ ਛੱਡਿਆ।
ਜੇ ਹਾਊਸਫੁੱਲ ਨਹੀਂ ਹੈਗੇ ਤਾਂ ਮੈਂ ਮਾਫੀ ਚਾਹੁੰਦਾ ਆਡੀਅੰਸ ਤੋਂ ਵੀ ਕਿ ਹੱਕਦਾਰ ਨਹੀਂ ਹੈਗੀ ਇਹ ਕਹਿਣ ਦੇ ਕਿ ਨਵਾਂ ਕੰਟੈਂਟ ਜਾਂ ਅਲੱਗ ਕੰਟੈਂਟ ਨਹੀਂ ਬਣਦਾ। ਸਾਡੀ ਵੀ ਆਖਰੀ ਵਾਰੀ ਆ, ਇਸ ਤੋਂ ਬਾਅਦ ਸਾਡੀ ਵੀ ਬੱਸ ਆ।
ਲੱਗੇ ਭਾਜੀ, ਹਰਦੀਪ ਭਾਜੀ ਮੈਂ ਤੁਹਾਡੀ ਇੱਜ਼ਤ ਬਹੁਤ ਕਰਦਾ। ਜਦੋਂ ਤੁਸੀਂ ਉਹ ਪਿਛਲੀ ਮੂਵੀ ਬਣਾਈ ਸੀ ਉਹਦੇ ਵਿੱਚ ਤੇ ਮੈਂ ਵੀਡੀਓਜ਼ ਵੀ ਬਣਾਈਆਂ ਸੀਗੀਆਂ ਕਿਉਂਕਿ ਉਹ ਬਹੁਤ ਘੈਂਟ ਮੂਵੀ ਸੀ, ਤੁਹਾਡੀ ਤਾਰੀਫ ਵੀ ਕੀਤੀ ਸੀ ਵੀ ਬੰਦੇ ਨੇ ਯਾਰ ਕਿਆ ਐਕਟਿੰਗ ਕੀਤੀ ਆ, ਬਾਲੀਵੁੱਡ ਵਾਲਿਆਂ ਵਾਂਗੂ ਸੱਚੀਓ ਹੀ ਆਪਣੀ ਬੋਡੀ ਉਦਾਂ ਦੀ ਬਣਾਈ, ਮਿਹਨਤ ਕੀਤੀ, ਕਿੱਡੀ ਮੋਟੀਵੇਸ਼ਨਲ ਜੀ ਮੂਵੀ ਸੀਗੀ। ਤੁਸੀਂ ਭਾਜੀ ਕਾਬਲੇ ਤਾਰੀਫ ਹੋ, ਐਕਟਿੰਗ ਤੁਹਾਡੀ ਬਹੁਤ ਘੈਂਟ ਵਾ, ਪਰ ਆਹ ਚੀਜ਼ ਤੁਸੀਂ ਗਲਤ ਕਰਤੀ। ਪੰਜਾਬੀ ਇੰਡਸਟਰੀ ਦੀ ਪਹਿਲੀ ਮੂਵੀ ਆ ਜਿਹੜੀ ਰੋ ਰੋ ਕੇ ਚੱਲੀ ਆ।
ਆਕੂਪੈਂਸੀ ਕਿਉਂ ਆ ਤੀਹ ਪਰਸੈਂਟ, ਚਾਲੀ ਪਰਸੈਂਟ, ਪੰਜਾਹ ਪਰਸੈਂਟ ਵੀ ਕਿਉਂ ਆ, ਸੌ ਪਰਸੈਂਟ ਕਿਉਂ ਨਹੀਂ ਹੈ?
ਤੁਸੀਂ ਮੂਵੀ ਬਣਾਈ ਆ, ਤੁਸੀਂ ਬਿਜ਼ਨਸ ਕੀਤਾ ਹੈ ਨਾ, ਅਹਿਸਾਨ ਥੋੜ੍ਹੀ ਕੀਤਾ ਸਾਡੇ ਦੇ ਉੱਤੇ। ਤੁਸੀਂ ਮੂਵੀ ਬਣਾਈ, ਉਹ ਚੱਲੂਗੀ ਤਾਂ ਤੁਹਾਨੂੰ ਸਭ ਤੋਂ ਵੱਡਾ ਉਹਦਾ ਬੈਨੀਫਿਟ ਹੋਊਗਾ, ਹਾਂ ਲੋਕਾਂ ਨੂੰ ਵੀ ਹੋਊਗਾ, ਇੰਡਸਟਰੀ ਵੱਡੀ ਹੋਊਗੀ ਜਿੰਨਾ ਸਾਡੀ ਪੰਜਾਬੀ ਫਿਲਮਾਂ ਚੱਲੂਗੀਆਂ। ਹੋ ਸਕਦਾ ਕੱਲ੍ਹ ਨੂੰ ਸਾਡਾ ਕੋਈ ਧੀ ਪੁੱਤ ਡਾਇਰੈਕਟਰ ਬਣ ਜਾਵੇ, ਐਕਟਰ ਬਣ ਜਾਵੇ, ਜਿੰਨੀ ਅਪਰਚੁਨਿਟੀਆਂ ਵਧੂਗੀਆਂ ਨਾ, ਪਰ ਹੈ ਤਾਂ ਬਿਜ਼ਨਸ ਹੈ ਨਾ। ਤੁਸੀਂ ਇਸ ਗੱਲ ਨੂੰ ਤਾਂ ਸਮਝੋ, ਅਹਿਸਾਨ ਵਾਲਾ ਕੀ ਗੱਲ ਹੋ ਗਈ, ਮੈਂ ਅੱਗੇ ਤੋਂ ਮੂਵੀ ਨਹੀਂ ਬਣਾਉਣੀ, ਨਾ ਬਣਾ ਯਾਰ ਤੁਸੀਂ, ਅਸੀਂ ਕਿਸੇ ਹੋਰ ਦੀਆਂ ਦੇਖ ਲਵਾਂਗੇ, ਕੋਈ ਹੋਰ ਉੱਠ ਜਾਊਗਾ, ਫਿਰ ਤਾਂ ਹੁਣ ਇਹੀ ਗੱਲ ਕਰੂੰਗਾ ਨਾ ਮੈਂ।
ਫਿਰ ਪਲੀਜ਼ ਮੈਨੂੰ ਬਲੇਮ ਨਾ ਕਰਿਓ। ਫਿਰ ਜੇ ਮੈਂ ਬਦਲ ਗਿਆ, ਫਿਰ ਪਲੀਜ਼ ਮੇਰੇ ਤੇ ਇਹ ਗਿਲਾ ਨਾ ਕਰਿਓ ਵੀ ਯਾਰ ਤੂੰ ਬਦਲ ਕਿਉਂ ਗਿਆ, ਤੂੰ ਤਾਂ ਚੰਗਾ ਕੰਮ ਕਰਦਾ ਹੁੰਦਾ ਸੀ। ਬਾਈ ਕਿੰਨਾ ਚਿਰ ਕਰੀ ਜਾਊਂਗਾ ਯਾਰ, ਕਿੰਨਾ ਕੁ ਚਿਰ ਕਰੀ ਜਾਊਂਗਾ ਬਾਈ?
ਕਿਉਂਕਿ ਜੇ ਹਿਸਾਬ ਨਾਲ ਤੁਸੀਂ ਅਹਿਸਾਨ ਜਿਹਾ ਜਤਾ ਰਹੇ ਹੋ, ਧਮਕੀ ਜਿਹੀ ਦੇ ਰਹੇ ਹੋ, ਐ ਉਂਗਲਾਂ ਕਰਕੇ ਕਹਿ ਰਹੇ ਹੋ ਵੀ ਮੈਂ ਨਹੀਂ ਕੱਲ੍ਹ ਤੋਂ ਇਹੋ ਜਿਹੀ ਮੂਵੀ ਬਣਾਉਣੀ ਹੈਗੀ, ਫਿਰ ਮੈਨੂੰ ਤਾਂ ਲੱਗਦਾ ਵੀ ਪੰਜਾਬੀਆਂ ਨੂੰ ਡਰਨਾ ਚਾਹੀਦਾ। ਜਦੋਂ ਵੀ ਤੁਹਾਡੀ ਕੋਈ ਅਗਲੀ ਮੂਵੀ ਆਊਗੀ ਲੋਕਾਂ ਨੂੰ ਤਾਂ ਘਰੋਂ ਬਾਹਰ ਨਹੀਂ ਨਿਕਲਣਾ ਚਾਹੀਦਾ, ਲੋਕਾਂ ਦੇ ਅੰਦਰ ਆ ਡਰ ਪੈ ਜਾਣਾ ਵੀ ਹਰਦੀਪ ਗਰੇਵਾਲ ਦੀ ਜੇ ਮੂਵੀ ਨਾ ਦੇਖਣ ਗਏ ਤਾਂ ਕੁੱਟਣਾ ਆ ਗਏ, ਹਨਾ। ਮਾੜਾ ਜਿਹਾ ਭਾਜੀ ਰਿਕੁਐਸਟ ਨਾਲ ਚੱਲਦੀਆਂ ਹੁੰਦੀਆਂ, ਵੋਟਾਂ ਵੀ ਹਮੇਸ਼ਾ ਹੱਥ ਜੋੜ ਕੇ ਪੈਂਦੀਆਂ ਤੇ ਮੂਵੀਆਂ ਵੀ ਹੱਥ ਜੋੜ ਕੇ ਹੀ ਚੱਲਦੀਆਂ ਆ। ਸੋ ਇਸ ਚੀਜ਼ ਨੂੰ ਐਕਟਰ ਬਣੋ, ਗੁੰਡੇ ਨਾ ਬਣੋ। ਸੋ ਦਰਅਸਲ ਗੱਲ ਪਤਾ ਕੀ ਆ, ਅਸੀਂ ਇਸੇ ਗੱਲ ਨੂੰ ਤਾਂ ਹੀ ਪਿੱਟਦੇ ਹਾਂ ਕਿ ਸਾਡੀ ਇੰਡਸਟਰੀ ਦੇ ਵਿੱਚ ਜਿੰਨਾ ਚਿਰ ਐਕਟਰ ਨਹੀਂ ਆਉਂਦੇ, ਜਿੰਨਾ ਚਿਰ ਇਹ ਸਿੰਗਰਾਂ ਦੀ ਗਿਣਤੀ ਨਹੀਂ ਘਟਦੀ, ਉਨਾ ਚਿਰ ਸਾਡੀ ਪੰਜਾਬੀ ਇੰਡਸਟਰੀ ਗਰੋ ਨਹੀਂ ਹੋ ਸਕਦੀ। ਯਾਰ ਪ੍ਰੋਫੈਸ਼ਨਲ ਬੰਦਾ ਹੋਵੇ ਕੋਈ, ਉਹ ਕਦੇ ਕਹਿ ਕਹੂਗਾ ਵੀ ਮੇਰੀ ਮੂਵੀ ਦੇਖੋ ਨਹੀਂ ਤਾਂ ਮੈਂ ਅੱਗੇ ਬਣਾਉਣੀ ਨਹੀਂ। ਯਾਰ ਗੱਲ ਹੋਈ ਪ੍ਰੋਫੈਸ਼ਨਲ ਬੰਦੇ ਦੀ ਗੱਲ ਵਾ ਇਹ, ਲੈਂਗੁਏਜ ਦੇਖੋ ਤੁਸੀਂ ਆਪਣੀ, ਹੈ ਨਾ।
ਤੁਹਾਡੀ ਮੂਵੀ ਵਧੀਆ ਹੈ, ਮੈਂ ਮੂਵੀ ਦੇਖ ਕੇ ਆਇਆ, ਮੈਂ ਦੋਨੇ ਮੂਵੀਆਂ ਦੇਖ ਕੇ ਆਇਆ। ਹਾਂ, ਇੱਕ ਗੱਲ ਮੈਂ ਹੋਰ ਕਲੀਅਰ ਕਰ ਦਵਾਂ, ਜੇ ਦੋਹਾਂ ਮੂਵੀਆਂ ਨੂੰ ਆਪਸ ਵਿੱਚ ਕੰਪੇਅਰ ਕਰਨਾ ਹੋਵੇ ਕਿਹੜੀ ਮੂਵੀ ਵਧੀਆ, ਤਾਂ ਸਿਕਸ ਈਚ ਵਧੀਆ। ਲਓ ਮੈਂ ਕਹਿ ਦਿੱਤਾ। ਜੇਕਰ ਤੁਸੀਂ ਭਾਜੀ ਆ ਸਿੰਪਥੀ ਵਾਲਾ ਕਾਰਡ ਨਾ ਵੀ ਖੇਡਿਆ ਹੁੰਦਾ, ਤੁਹਾਡੀ ਮੂਵੀ ਤਾਂ ਵੀ ਇੰਨੀ ਹੀ ਚੱਲਣੀ ਸੀ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਕਿਉਂਕਿ ਜੇਕਰ ਤੁਸੀਂ ਆਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਤਾਂ ਦੂਜੇ ਫਿਲਮ ਮੇਕਰ ਵੀ ਇਸ ਚੀਜ਼ ਨੂੰ ਦੇਖਦੇ ਪਏ ਆ। ਕੱਲ੍ਹ ਨੂੰ ਅਕਾਲ ਵਾਲੇ ਉੱਠ ਕੇ ਆ ਜੂਗੇ, ਉਹ ਤਾਂ ਸਾਰਿਆਂ ਦੇ ਪਿਓ ਆ, ਉਹ ਤਾਂ ਪਤਾ ਨਹੀਂ ਕੀ ਕੀ ਕਰਦੇ ਆ ਪ੍ਰਮੋਸ਼ਨਾਂ ਦੀ ਵਾਰੀ, ਹਨਾ, ਪਰ ਉਹ ਵੀ ਰੋਣ ਲੱਗ ਪੂਗੇ, ਉਹ ਵੀ ਕਹਿ ਦੂਗੇ ਜੇਕਰ ਤੁਸੀਂ ਮੇਰੀ ਮੂਵੀ ਨਾ ਦੇਖਣ ਆਏ, ਗਿੱਪੀ ਭਾਜੀ ਕਹੂਗੇ ਹਨਾ, ਤੇ ਮੈਂ ਕੱਲ੍ਹ ਤੋਂ ਸਿੱਖ ਧਰਮ ਤੇ ਮੂਵੀ ਨਹੀਂ ਬਣਾਉਣੀ। ਲਓ ਜੀ, ਫੇਰ ਤਾਂ ਅਸੀਂ ਤਾਂ ਜੁੱਤੀਆਂ ਖਾਣ ਜੋਗੇ, ਅਸੀਂ ਆਡੀਅੰਸ ਥੋੜ੍ਹੀ ਆ, ਅਸੀਂ ਤਾਂ ਉਹ ਆ ਵੀ ਮੰਦਰ ਦਾ ਘੰਟਾ ਜਿਹੜਾ ਮਰਜ਼ੀ ਆਵੇ ਵਜਾ ਜਾਵੇ ਸਾਨੂੰ। ਦਰਅਸਲ ਇਸ ਗੱਲ ਨੂੰ ਮੈਂ ਇੰਨਾ ਜ਼ਿਆਦਾ ਸੀਰੀਅਸ ਨਹੀਂ ਸੀ ਲੈਣਾ ਜੇਕਰ ਤੁਸੀਂ ਮੂਵੀ ਰਿਲੀਜ਼ ਹੋਣ ਤੋਂ ਬਾਅਦ ਵੀ ਆਹ ਕੁਝ ਨਾ ਕਰਦੇ, ਕਿਉਂਕਿ ਪਹਿਲਾਂ ਤੁਸੀਂ ਕਰ ਲਿਆ ਸੀ ਠੀਕ ਸੀ, ਉਹ ਗੱਲ ਕਵਰਿੰਗ ਹੋਰ ਹੋ ਸਕਦੀ ਸੀ, ਪਰ ਬਾਅਦ ਵਿੱਚ ਵੀ ਤੁਸੀਂ ਉਹੀ ਕੁਝ ਕਰਨਾ ਸ਼ੁਰੂ ਕਰਤਾ ਭਾਜੀ, ਫਿਰ ਲਿਮਟ ਹੁੰਦੀ ਹੈ ਹਰੇਕ ਚੀਜ਼ ਦੀ, ਸਹਿਣ ਦੀ ਵੀ ਤੇ ਚੁੱਪ ਰਹਿਣ ਦੀ ਵੀ। ਹਰਦੀਪ ਭਾਜੀ, ਤੁਹਾਨੂੰ ਜਰਾ ਕੁ ਵੀ ਅੰਦਾਜ਼ਾ ਹੈ ਕਿ ਤੁਹਾਡੀਆਂ ਇਹੋ ਜਿਹੀਆਂ ਸਪੀਚਾਂ ਨੇ ਤੇ ਪ੍ਰਮੋਸ਼ਨ ਦੇ ਇਹੋ ਜਿਹੇ ਢੰਗ ਨੇ ਅੱਜ ਅੰਬਰਦੀਪ ਦਾ ਕੀ ਹਾਲ ਬਣਾ ਦਿੱਤਾ ਆ? ਅੱਜ ਅੰਬਰਦੀਪ ਨੂੰ ਕਿੰਨੀ ਹੇਟ ਮਿਲ ਰਹੀ ਆ। ਉਹ ਅੱਜ ਕੁਝ ਵੀ ਬੋਲਦਾ ਆ ਤਾਂ ਉਹਨੂੰ ਹੰਕਾਰੀ ਕਿਹਾ ਜਾਂਦਾ ਆ, ਉਹਨੂੰ ਮਤਲਬੀ ਕਿਹਾ ਜਾਂਦਾ, ਉਹਨੂੰ ਦੱਲਾ ਤੱਕ ਕਿਹਾ ਜਾਂਦਾ। ਉਹਦੇ ਕੋਲੋਂ ਗੁਨਾਹ ਕੀ ਹੋ ਗਿਆ? ਈਦ ਦੇ ਕਾਰਨ ਉਹਦੀ ਮੂਵੀ ਫਲੋਪ ਨਾ ਹੋ ਜਾਵੇ, ਉਹਨੂੰ ਬਚਾਉਣ ਲਈ ਉਹਨੇ ਤੁਹਾਡੇ ਨਾਲ ਆਪਣੀ ਡੇਟ ਰੱਖ ਲਈ। ਹੁਣ ਰਿਸਕ ਤਾਂ ਉਹਦਾ ਵੀ ਬਰਾਬਰ ਹੀ ਸੀਗਾ ਨਾ, ਤਾਂ ਵੀ ਉਹਨੇ ਕਿਹਾ ਕਿ ਚਲੋ ਜੇ ਜ਼ਿਆਦਾ ਵੀ ਹਿੱਟ ਨਾ ਹੋ ਪਾਈ ਖਰਚਾ ਤਾਂ ਮੁੜ ਆਊਗਾ, ਕਿਉਂਕਿ ਈਦ ਤੇ ਕਾਰਨ ਤਾਂ ਮੇਰੀ ਫਿਲਮ ਜਮਾਂ ਹੀ ਨਹੀਂ ਕਿਸੇ ਨੇ ਦੇਖਣ ਜਾਣੀ। ਸਿਰਫ ਇਹ ਗਲਤੀ ਹੋ ਗਈ ਉਹਦੇ ਕੋਲੋਂ, ਪਰ ਤੁਸੀਂ ਉਹਨੂੰ ਇਸ਼ੂ ਬਣਾ ਲਿਆ। ਤੇ ਲੋਕਾਂ ਦਾ ਤੁਹਾਨੂੰ ਪਤਾ ਹੀ ਹੈ ਪੰਜਾਬੀਆਂ ਦਾ, ਅਸੀਂ ਕਿਹੜਾ ਕੋਈ ਸੋਚਣਾ ਸਮਝਣਾ। ਇੱਧਰੋਂ ਕਿਸੇ ਨੇ ਕਿਹਾ ਅਸੀਂ ਉਹਦੀ ਮੰਨ ਲੈਣੀ, ਇੱਧਰੋਂ ਕਿਹਾ ਅਸੀਂ ਉਹਦੀ ਮੰਨ ਲੈਣੀ, ਸਾਡਾ ਤਾਂ ਦਿਮਾਗ ਹੈ ਨਹੀਂ। ਆਹ ਜਿਹੜਾ ਥੋਥਾ ਆ ਇਹ ਤਾਂ ਇਹਦੇ ਵਿੱਚ ਤਾਂ ਤੂੜੀ ਭਰੀ ਆ, ਇਹ ਤਾਂ ਹਦਵਾਣਾ ਸਮਝਦੇ ਆ ਅਸੀਂ। ਜਿਹੜਾ ਅੰਬਰਦੀਪ ਅੱਜ ਸਾਡੇ ਲੋਕਾਂ ਨੂੰ ਹੰਕਾਰੀ ਲੱਗਦਾ, ਦੱਲਾ ਲੱਗਦਾ, ਬੇਕਾਰ ਬੰਦਾ ਲੱਗਦਾ, ਇਹ ਉਹੀ ਅੰਬਰਦੀਪ ਆ ਜਿਹਨੇ ਇਸ ਪੰਜਾਬੀ ਇੰਡਸਟਰੀ ਨੂੰ ਜੱਟ ਐਂਡ ਜੂਲੀਅਟ ਟੂ ਵਰਗੀਆਂ ਮੂਵੀਆਂ ਦਿੱਤੀਆਂ, ਗੋਰਿਆਂ ਨੂੰ ਦਫਾ ਕਰੋ, ਅੰਗਰੇਜ਼, ਲਵ ਪੰਜਾਬ, ਸਰਬਣ, ਲਾਹੌਰੀਏ, ਲੌਂਗ ਲਾਚੀ, ਹਰਜੀਤਾ, ਅਸ਼ਕੇ, ਭੱਜੋ ਵੀਰੋ ਵੇ, ਸੌਂਕਣ ਸੌਂਕਣੇ, ਛੱਲਾ ਮੁੜ ਕੇ ਨਹੀਂ ਆਇਆ, ਲੌਂਗ ਲਾਚੀ ਟੂ ਜਾਂ ਜੋੜੀ ਵਰਗੀਆਂ ਮੂਵੀਆਂ ਦਿੱਤੀਆਂ। ਅੱਜ ਇਹਦੀ ਅਹਿਮੀਅਤ ਇਸ ਪੰਜਾਬੀ ਇੰਡਸਟਰੀ ਵਿੱਚ ਜ਼ੀਰੋ ਕਰ ਦਿੱਤੀ ਆ ਅਸੀਂ। ਹੁਣ ਇਹ ਨਾ ਸਮਝੋ ਕਿ ਅੰਬਰਦੀਪ ਨੇ ਮੈਨੂੰ ਪੈਸੇ ਦਿੱਤੇ ਆ ਤਾਂ ਕਰਕੇ ਮੈਂ ਉਹਦੀ ਸਪੋਰਟ ਕਰ ਰਿਹਾ। ਹਰੇਕ ਜਗ੍ਹਾ ਤੇ ਪੈਸਾ ਹੀ ਮੁੱਖ ਨਹੀਂ ਹੁੰਦਾ। ਜੇ ਉਹਨੇ ਪੈਸੇ ਦਿੱਤੇ ਹੁੰਦੇ ਤਾਂ ਮੈਂ ਉਹਦੀ ਫਿਲਮ ਦੀ ਪ੍ਰਮੋਸ਼ਨ ਨਾ ਕਰਦਾ। ਮੈਂ ਤਾਂ ਪ੍ਰਮੋਸ਼ਨ 'ਚ ਉਹਦੀ ਇੱਕ ਵੀ ਵੀਡੀਓ ਨਹੀਂ ਬਣਾਈ ਹੈਗੀ, ਕਿਉਂਕਿ ਹਰੇਕ ਜਗ੍ਹਾ ਤੇ ਪੈਸਾ ਹੀ ਪ੍ਰਧਾਨ ਨਹੀਂ ਹੁੰਦਾ। ਪੈਸਾ ਜ਼ਰੂਰੀ ਹੈ, ਪਰ ਇੰਨਾ ਜ਼ਰੂਰੀ ਵੀ ਨਹੀਂ ਕਿ ਅੱਖੀਂ ਦੇਖ ਕੇ ਮੱਖੀ ਨਿਗਲ ਜਾਈਏ। ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦੀ ਵੀ ਥੋੜ੍ਹੀ ਜਿਹੀ ਹਿੰਮਤ ਰੱਖਣੀ ਪੈਂਦੀ ਆ ਤੇ ਜਟਾਉਣੀ ਪੈਂਦੀ ਆ। ਇਹ ਜ਼ਿੰਮੇਵਾਰੀ ਵੀ ਆ ਜਿਨ੍ਹਾਂ ਨੂੰ ਚਾਰ ਲੋਕ ਸੁਣਦੇ ਆ ਉਹਨਾਂ ਦੀ ਵੀ, ਤੇ ਜਿਹੜੇ ਆਪਸ ਵਿੱਚ ਯਾਰ ਦੋਸਤ ਗੱਲਾਂ ਕਰਦੇ ਆ ਉਹਨਾਂ ਦੀ ਵੀ, ਕਿ ਅਸੀਂ ਆਪਣੀ ਡਿਸਕਸ਼ਨ ਘੈਂਟ ਜਿਹੀ ਰੱਖੀਏ ਤਾਂ ਜੋ ਅਸੀਂ ਵੀ ਅੱਗੇ ਵਧੀਏ। ਇਹੋ ਜਿਹੀਆਂ ਅਫਵਾਹਾਂ ਉੱਤੇ, ਇਹੋ ਜਿਹੇ ਭੜਕਾਊ ਭਾਸ਼ਣਾਂ ਨੂੰ ਪਿੱਛੇ ਲੱਗ ਲੱਗ ਕੇ ਅਸੀਂ ਆਪਣੀ ਵੀ ਲਾਈਫ ਖਰਾਬ ਕਰ ਰਹੇ ਹਾਂ ਤੇ ਸਾਹਮਣੇ ਵਾਲੇ ਦੀ ਵੀ। ਵੈਸੇ ਨਾ ਇੱਕ ਗੱਲ ਤਾਂ ਵਧੀਆ ਹੀ ਹੋਈ ਆ ਕਿ ਲਕਸ਼ ਨੂੰ ਪਹਿਲੇ ਦਿਨ ਤੋਂ ਹੀ ਇੰਨੀ ਹੇਟ ਤੁਸੀਂ ਦੇਣੀ ਸ਼ੁਰੂ ਕਰ ਦਿੱਤੀ ਆ ਤੇ ਉਹਨੂੰ ਇੰਨਾ ਟਰੋਲ ਵੀ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਜੇ ਕਿਤੇ ਉਹ ਬੰਦੇ ਵਿੱਚ ਇਹੋ ਜਿਹੀ ਕੋਈ ਵੀ ਗੱਲਬਾਤ ਨਾ ਹੋਈ ਜਿਹਦੇ ਕਰਕੇ ਅਸੀਂ ਟਰੋਲ ਕਰ ਰਹੇ ਹਾਂ, ਹਾਂ ਇਹ ਵੀ ਗੱਲ ਪੱਕੀ ਆ ਕਿ ਇਸ ਟਾਈਮ ਉਹ ਟੁੱਟਿਆ ਪਿਆ ਆ, ਪਰ ਉਹਦੇ ਕੋਲ ਹੁਣ ਇੱਕ ਸਟਰੋਂਗ ਰੀਜ਼ਨ ਹੋ ਗਿਆ ਆ ਆਪਣੇ ਆਪ ਨੂੰ ਸਾਬਤ ਕਰਨ ਦਾ। ਜਿਨ੍ਹਾਂ ਲੋਕਾਂ ਨੇ ਅੱਜ ਟਰੋਲ ਕੀਤਾ ਆ, ਇਹੀ ਲੋਕ ਕੱਲ੍ਹ ਨੂੰ ਉਹਦੇ ਫੈਨ ਹੋਣਗੇ। ਜਿਨ੍ਹਾਂ ਲੋਕਾਂ ਨੂੰ ਪਹਿਲੇ ਦਿਨ ਤੋਂ ਹੀ ਇੰਨੀ ਜ਼ਿਆਦਾ ਹੇਟ ਮਿਲਣੀ ਸ਼ੁਰੂ ਹੋ ਜਾਂਦੀ ਆ, ਜੇਕਰ ਉਹ ਉਸ ਟਾਈਮ ਨੂੰ ਵਿਚਾਰ ਲੈਣ, ਕੋਈ ਗਲਤ ਕਦਮ ਨਾ ਚੱਕਣ, ਤਾਂ ਆਉਣ ਵਾਲਾ ਟਾਈਮ ਉਹਨਾਂ ਵਾਸਤੇ ਬਹੁਤ ਹੀ ਹਸੀਨ ਹੁੰਦਾ, ਬਹੁਤ ਹੀ ਜ਼ਿਆਦਾ ਬ੍ਰਾਈਟ ਹੁੰਦਾ ਆ। ਬਹੁਤ ਧੰਨਵਾਦ ਤੁਹਾਡਾ। ਪਰ ਇੱਕ ਗੱਲ ਜ਼ਰੂਰੀ ਆ ਕਿ ਹਰ ਇੱਕ ਬੰਦਾ ਇੰਨੇ ਕਾਬਲ ਨਹੀਂ ਹੁੰਦਾ ਕਿ ਉਹ ਆਪਣਾ ਮਾੜਾ ਟਾਈਮ ਸਹੀ ਤਰੀਕੇ ਨਾਲ ਜੀ ਲਵੇ। ਇਹ ਨਾ ਹੋਵੇ ਕਿ ਤੁਹਾਡੀ ਟਰੋਲਿੰਗ ਦੇ ਚੱਕਰ ਵਿੱਚ ਕੋਈ ਬੰਦਾ ਗਲਤ ਕਦਮ ਚੱਕ ਲਵੇ। ਸੋ ਥੋੜ੍ਹਾ ਜਿਹਾ ਆਪਣੇ ਦਿਮਾਗ ਦਾ ਵੀ ਇਸਤੇਮਾਲ ਕਰਿਆ ਕਰੋ। ਬਾਕੀ ਲਕਸ਼ ਬ్రో, ਚੜ੍ਹਦੀ ਕਲਾ ਵਿੱਚ ਰਹਿ, ਲੋਕਾਂ ਦੀਆਂ ਗੱਲਾਂ ਵਿੱਚ ਨਾ ਹੀ ਕਮੈਂਟਾਂ ਨੂੰ ਸੀਰੀਅਸ ਨਾ ਲਵੀਂ, ਆਪਾਂ ਤੇਰੇ ਨਾਲ ਵਾਂ। ਫਿਊਚਰ ਵਿੱਚ ਹੋ ਸਕਦਾ ਮੈਂ ਵੀ ਤੈਨੂੰ ਟਰੋਲ ਕਰਾਂ, ਪਰ ਤੇਰੇ ਕੰਮ ਨੂੰ ਲੈ ਕੇ ਕਰੂੰਗਾ। ਜੇ ਤੂੰ ਕੋਈ ਗਲਤ ਕੰਮ ਕਰੂੰਗਾ, ਤੂੰ ਅਸਲੀ ਜ਼ਿੰਦਗੀ ਵਿੱਚ ਕੀ ਆ ਉਹਦੇ ਨਾਲ ਮੈਨੂੰ ਕੋਈ ਮਤਲਬ ਨਹੀਂ, ਤੇ ਜਿਹੜੇ ਲੋਕ ਕਮੈਂਟ ਕਰਦੇ ਮਤਲਬ ਉਹਨਾਂ ਨੂੰ ਵੀ ਕੋਈ ਨਹੀਂ, ਤੇ ਜਿਹੜੇ ਪੇਜ ਇਸ ਚੀਜ਼ ਨੂੰ ਹੋਰ ਬੜਾਵਾ ਦਿੰਦੇ, ਸਭ ਆਪਣੀ ਰੋਜੀ ਰੋਟੀ ਚਲਾਉਣ ਦੇ ਚੱਕਰ ਵਿੱਚ ਤਾਂ ਕਮੈਂਟਾਂ ਵਾਲਿਆਂ ਨੂੰ ਸਿਰਫ ਚਾਰ ਕੁ ਲਾਈਕ ਚਾਹੀਦੇ ਹੁੰਦੇ ਆ ਕਿ ਇੱਕ ਘੈਂਟ ਜਿਹਾ ਕਮੈਂਟ ਕਰਾਂਗੇ ਤਾਂ ਸਾਨੂੰ ਵੀ Attention ਮਿਲੂਗੀ, ਲੋਕੀ ਜਿਹੜੇ ਕਮੈਂਟ ਪੜ੍ਹਨਗੇ ਉਹ ਸਾਡੀ ਆਈਡੀ ਉੱਤੇ ਇੱਕ ਵਾਰੀ ਕਲਿੱਕ ਕਰਕੇ ਦੇਖਣਗੇ ਤੇ ਮੇਰੀ ਵੀ ਫੋਟੋ ਨੂੰ ਇੱਕ ਅੱਧਾ ਲਾਈਕ ਮਿਲ ਜੂਗਾ। ਸੋ ਤੂੰ ਸਾਬਤ ਕਰ ਲੋਕਾਂ ਨੂੰ ਤੂੰ ਕੀ ਆ, ਐਕਟਰ ਬਣ ਵਧੀਆ, ਆਪਣੇ ਪਿਓ ਅੰਬਰਦੀਪ ਵਾਂਗੂ ਇਸ ਇੰਡਸਟਰੀ ਨੂੰ ਚੜ੍ਹਦੀ ਕਲਾ ਵਾਲੀਆਂ ਚੀਜ਼ਾਂ ਦੇ ਜਿਹੜੀਆਂ ਇਸ ਇੰਡਸਟਰੀ ਨੂੰ ਅੱਗੇ ਲੈ ਕੇ ਜਾਣ। ਅੱਜ ਤੱਕ ਲੋਕੀ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਲੈ ਕੇ ਸਾਰੀ ਇੰਡਸਟਰੀ ਅੰਗਰੇਜ਼ ਫਿਲਮ ਦੀ ਰੀਸ ਕਰਦੀ ਪਈ ਆ, ਉਹੀ ਪੁਰਾਣੇ ਸੈੱਟ ਲਗਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਚੱਲੀ ਕਿਸੇ ਦੀ ਨਹੀਂ, ਕਿਉਂਕਿ ਉਹ ਚੀਜ਼ ਸਿਰਫ ਅੰਬਰਦੀਪ ਹੀ ਕਰ ਸਕਦਾ ਸੀ। ਤੂੰ ਵੀ ਮੇਰਾ ਭਰਾ ਘੈਂਟ ਜਿਹਾ ਕੰਮ ਲੈ ਕੇ ਆ, ਅਸੀਂ ਤੇਰੇ ਨਾਲ ਵਾਂ, ਤੇ ਬਾਕੀ ਰੱਬ ਰਾਖਾ।